ਇਹ ਵਿਸ਼ੇਸ਼ ਤੌਰ ਤੇ ਪਤੰਗਾਂ ਦੀ ਰੁੱਤ ਦੇ ਨਾਲ ਜਾਣੀ ਜਾਂਦੀ ਹੈ ਤੇ ਸਾਡੇ ਪੰਜਾਬੀ, ਖਾਸ ਤੌਰ ਤੇ ਸਾਡੇ ਬੱਚੇ ਵਿਦਿਆਰਥੀ ਪਤੰਗਬਾਜ਼ੀ ਨੂੰ ਬੜਾ ਖੁੱਲ੍ਹ ਕੇ ਕਰਦੇ ਹਨ ਔਰ ਸਾਰੇ ਹੀ ਪਤੰਗਬਾਜ਼ੀ ਨੂੰ ਬੜੇ ਪਿਆਰ ਨਾਲ ਇਸ ਨੂੰ ਮਹੱਤਤਾ ਵੀ ਦਿੰਦੇ ਹਨ। ਕੁਝ ਅਰਸਾ ਪਹਿਲਾਂ, ਮੈਂ ਗੱਲ ਥੋੜ੍ਹੀ ਪੁਰਾਣੀ ਕਰਦਾ ਕਿ ਸਾਡੇ ਜੋ ਪਤੰਗਬਾਜ਼ੀ ਹੋਇਆ ਕਰਦੀ ਸੀ, ਉਹ ਬੜੀ ਸਾਦੀ ਕਿਸਮ ਦੀ ਸੀ। ਸੂਤੀ ਡੋਰ ਹੋਇਆ ਕਰਦੀ ਸੀ, ਪੋਲੀਥੀਨ ਦੇ ਬਚੇ ਹੋਏ ਕਾਗਜ਼ ਤੋਂ ਪਤੰਗ ਬਣਾਏ ਜਾਂਦੇ ਸੀ। ਮੈਂ ਕਹਾਂ ਕਿ ਇੱਕ ਤੌ ਜਿਹਨੂੰ ਕਹਿੰਦੇ ਸੀ ਪਤੰਗੀ ਕਾਗਜ਼, ਉਸ ਦੇ ਅਸੀਂ ਘਰ ਦੇ ਵਿੱਚ ਹੀ ਪਤੰਗ ਬਣਾਇਆ ਕਰਦੇ ਸੀ ਔਰ ਉਹਨਾਂ ਨੂੰ ਛੱਤਾਂ ਦੇ ਉੱਪਰ ਅੱਜ ਦੀ ਤਰ੍ਹਾਂ ਹੀ ਉਡਾਇਆ ਜਾਂਦਾ ਸੀ। ਪਰੰਤੂ ਉਹ ਬਹੁਤ ਹੀ ਇੱਕ ਵਧੀਆ ਤਕਨੀਕ ਸੀ, ਜਿਸ ਨੂੰ ਕਿ ਅਸੀਂ ਪਿੱਛੇ ਛੱਡ ਦਿੱਤਾ ਔਰ ਇਸ ਨੂੰ ਬੈਕਵਰਡ ਕਹਿ ਕੇ ਇਸ ਨੂੰ ਇਗਨੋਰ ਕਰ ਦਿੱਤਾ। ਇਹ ਚੀਜ਼ਾਂ ਬਣਾਈਆਂ ਸਨ। ਪਤੰਗਬਾਜ਼ੀ ਕੋਈ ਮਾੜੀ ਚੀਜ਼ ਨਹੀਂ ਹੈ, ਇਹ ਸਾਡੇ ਮਨੋਰੰਜਨ ਦਾ ਸਾਧਨ ਵੀ ਹੈ ਔਰ ਸਾਨੂੰ ਐਕਸਰਸਾਈਜ਼ ਵੀ ਕਰਾਉਂਦਾ ਹੈ। ਸਾਡਾ ਸਰੀਰ ਇਸ ਦੇ ਨਾਲ ਤੰਦਰੁਸਤ ਰਹਿੰਦਾ ਹੈ, ਸਾਡੀ ਨਿਗਾਹ ਤੇਜ਼ ਹੁੰਦੀ ਹੈ, ਸਾਡਾ ਆਪਸੀ ਮੇਲ ਜੋਲ ਵੱਧਦਾ ਹੈ। ਅਸੀਂ ਇੱਕ ਦੂਜੇ ਦੇ ਨੇੜੇ ਜਾਂਦੇ ਹਾਂ। ਜਦੋਂ ਪਤੰਗਬਾਜ਼ੀ ਹੁੰਦੀ ਹੈ, ਅਸੀਂ ਪਤੰਗ ਚੜਾਉਂਦੇ ਹਾਂ, ਪੇਚੇ ਪਾਉਂਦੇ ਹਾਂ।